ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਜਿਹੜੀ ਅੱਜ ਦੀ ਇੱਕ ਵੀਡੀਓ ਬਣਾ ਰਹੇ ਹਾਂ ਆਪਾਂ, ਇਹਦੇ ਵਿੱਚ ਤੁਹਾਨੂੰ ਦੋ ਮੱਝਾਂ ਦੀ ਵੀਡੀਓ ਸਾਂਝੀ ਕਰਨੀ ਹੈਗੀ ਤੇ ਇੱਕ ਤੁਹਾਨੂੰ ਔਸਰ ਝੋਟੀ ਦੀ ਵੀਡੀਓ ਸਾਂਝੀ ਕਰਨੀ ਹੈ। ਤੁਸੀਂ ਵੀਡੀਓ 'ਚ ਨੋਟ ਕਰਦੇ ਹੋਵੋਗੇ, ਜਿਹੜੀਆਂ ਮੱਝਾਂ ਆਮ ਤੌਰ ਤੇ ਕੱਦ ਵੱਡੇ ਹੁੰਦਾ, ਝੋਟਾਂ ਦੇ ਕੱਟਾਂ ਦੇ ਕੱਦ ਛੋਟੇ ਹੁੰਦੇ ਹੈਗੇ ਨਾ। ਜਿਹੜੀਆਂ ਮੱਝਾਂ ਤੁਹਾਨੂੰ ਵਧੀਆ ਕੱਦ ਚੰਗੇ ਕੱਦ ਕਾਠ ਮੱਝਾਂ ਦੇ, ਇਹ ਮੱਝਾਂ ਆ ਝੋਟੀ ਦੇ ਬਰਾਬਰ ਕੱਟੀਆਂ ਲੱਗ ਰਹੀਆਂ ਨੇਗੀਆਂ ਨਾ। ਬਹੁਤ ਵੱਡੇ ਢਾਂਚੇ ਦੀ ਜੈਡ ਬਲੈਕ, ਮਤਲਬ ਮੇਲਿਆਂ ਦੀ ਸ਼ਾਨ ਬਣਨ ਵਾਲੀ ਇੱਕ ਝੋਟੀ ਬਾਈ ਨੇ ਵੇਚਣੀ ਆ। ਤੇ ਦੋ ਜਿਹੜੀਆਂ ਤੁਹਾਨੂੰ ਮੱਝਾਂ ਨੇਗੀਆਂ, ਇਹ ਇੱਕ ਤਾਂ ਨੀਲੀ ਰਾਵੀ ਚ ਪੈਂਦੀ ਹੈਗੀ ਤੇ ਇੱਕ ਤੁਹਾਨੂੰ ਪੈਂਦੀ ਹੈਗੀ ਮੁਰ੍ਹਾ ਚ। ਤਿੰਨ ਪਸ਼ੂ ਹੈ। ਸੋ ਬਾਕੀ ਬਾਈ ਨਾਲ ਗੱਲਬਾਤ ਕਰਨਾ, ਜਿਹੜਾ ਤੁਹਾਨੂੰ ਪਸ਼ੂ ਪਸੰਦ ਆਊਗਾ ਸੋ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸੋ ਵੀਡੀਓ ਪੂਰੀ ਦੇਖੋ ਪਹਿਲਾਂ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਵੀਰੇ ਆਪਣਾ ਨਾਮ ਤੇ ਐਡਰੈਸ ਬੋਲੀਂ, ਪਿੰਡ ਆਪਣਾ ਜੀ।
ਆਪਣਾ ਪਿੰਡ ਨਾਂ ਰਣਜੀਤ ਸਿੰਘ, ਪਿੰਡ ਜੋਧਪੁਰ, ਜ਼ਿਲ੍ਹਾ ਬਰਨਾਲਾ।
ਹਾਂਜੀ। ਚੀਮਾ ਜੋਧਪੁਰ, ਚੀਮਾ ਜੋਧਪੁਰ ਕਹਿੰਦੇ ਜਿਹਨੂੰ ਆਪਾਂ, ਜ਼ਿਲ੍ਹਾ ਬਰਨਾਲੇ ਦੇ ਨਾਲ ਹੀ ਜੋਧਪੁਰ ਆ ਗਿਆ ਨਾ।
ਹਾਂ ਹਾਂ, ਚੀਮਾ। ਹਾਂ, ਚੀਮਾ ਜੋਧਪੁਰ ਜ਼ਿਲ੍ਹਾ ਬਰਨਾਲੇ ਦੇ ਨਾਲ ਆ ਜੀ।
ਹਾਂ, ਤੇ ਮੋਬਾਈਲ ਨੰਬਰ ਆਪਣਾ ਜੀ?
95016 ਜੀ 19058।
ਇੱਕ ਵਾਰੀ ਫਿਰ ਬੋਲ ਦਿਓ।
95016 ਜੀ 19058।
ਠੀਕ ਆ, ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਮੱਝ ਹੈਗੀ, ਕਿੰਨੇ ਟਾਈਮ ਦੀ ਸੂਈ ਵੀ ਆ?
ਹਾਂਜੀ, ਇਹਨੂੰ ਹੋ ਗਏ ਬਾਈ 2.5 ਮਹੀਨੇ ਸੂਈ ਨੂੰ।
2.5 ਮਹੀਨੇ ਸੂਈ ਨੂੰ ਹੋ ਗਏ।
ਹਾਂ, 8 ਦਿਨ ਹੋ ਗਏ ਇਹਨੂੰ ਝੋਟਾ ਦਿੱਤੇ ਨੂੰ ਜੀ।
ਠੀਕ ਆ, ਠੀਕ ਆ।
ਹਾਂਜੀ, ਸ਼ਾਮ ਤੋਂ ਸ਼ਾਮਰੀ ਵੀ ਆ।
2:34 ਤੇ ਵੀਡੀਓ ਬਣਾ ਰਹੇ ਹੈਗੇ। ਦੁੱਧ ਇਸ ਟਾਈਮ ਕਿੰਨਾ ਤਿਆਰ ਹੈਗਾ?
ਦੁੱਧ ਇਸ ਟਾਈਮ 8 ਲੀਟਰ ਆ ਜੀ।
ਦੋਨੇ ਟਾਈਮ ਮਿਲਦੀ ਆ?
ਦੋਨੇ ਟਾਈਮ ਮਿਲਦੀ ਆ ਜੀ।
ਬੱਚਾ ਹੈਗਾ?
ਨਹੀਂ ਜੀ, ਥਾਪੀ ਦੀ ਮਿਲਦੀ ਆ।
ਥਾਪੀ ਤੇ ਮਿਲਦੀ ਆ। ਤੇ ਮਲਚਾਟ ਪਾਉਣੀ ਪੈਂਦੀ ਆ?
ਹਾਂ, ਚਾਟ ਪਾ ਕੇ ਬੈ।
ਟੀਕਾ ਤਾਂ ਨਹੀਂ ਭਾਲਦੀ?
ਨਾ ਜੀ, ਟੀਕਾ ਟੂਕਾ ਕੋਈ ਨਹੀਂ ਭਾਲਦੀ, ਚਾਟ ਤੇ ਹੀ ਮਿਲਦੀ ਹੈ ਜੀ।
ਠੀਕ ਆ, ਠੀਕ ਆ। ਤੇ ਧਾਰ ਧੁਰ ਪੋਲੀ ਆ?
ਹਾਂ ਜੀ, ਧਾਰ ਧੂਰ ਬਹੁਤ ਪੋਲੀ ਆ ਜੀ, ਰੂੰ ਵਰਗੀ ਧਾਰ ਆ।
ਬੇਲਾ ਕੋਲਾ ਤਾਂ ਨਹੀਂ ਕਰਦੀ ਡੰਗ ਨੂੰ?
ਨਾ ਜੀ, ਭੋਰਾ ਬੇਲਾ ਕੋਲਾ ਨਹੀਂ। ਥਣ ਥਣ ਬਹੁਤ ਚੰਗਾ ਲੱਗਾ ਜੀ, ਮੋਟੀ ਚਵਾਈ ਆ।
ਥਣ ਬਹੁਤ ਚੰਗਾ ਲੱਗਿਆ ਨਾ।
ਹਾਂਜੀ ਹਾਂਜੀ।
ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤੇ ਕਿਹੜਾ ਸੂਆ ਹੋਊ ਲਗਭਗ ਜੇ?
ਇਹ ਤੀਜੇ ਸੂਈ ਵੀ ਆਈ।
ਠੀਕ ਆ, ਠੀਕ ਆ। ਥਣ ਤੁਹਾਨੂੰ ਦੇਖੋ ਜੀ, ਥਣ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ ਜੀ।
ਹਾਂਜੀ,
ਬਾਕੀ ਹਜੇ ਤੁਹਾਨੂੰ ਟਾਈਮ ਦਿਖਾ ਦਿਓ, 2:30 ਵਜੇ ਦਾ ਟਾਈਮ ਹੈਗਾ, ਸ਼ਾਮ ਨੂੰ ਜਿਹੜੀ ਚਵਾਈ ਦਾ ਸਮਾਂ ਹੋ ਜਾਊਗਾ ਉਦੋਂ।
ਖੋਲਾਂ ਜੀ ਇਹਨੂੰ ਮਾੜੀ।
ਹਾਂ, ਤੋਰ ਕੇ ਦਿਖਾ ਦਿਓ ਜੀ, ਉਦੋਂ ਨੂੰ ਜਿਹੜੇ ਵਧੀਆ ਤਿਆਰੀ ਕਰ ਲੈਣੀ ਹੈਗੀ। ਬਾਕੀ 2 ਨੰਬਰ ਤੁਹਾਨੂੰ ਇੱਕ ਨੀਲੀ ਰਾਵੀ ਜੀ ਦਿਖਾਵਾਂਗੇ।
ਹਾਂਜੀ,
ਬਾਕੀ ਆ ਝੋਟੀ ਦੇਖ ਸਕਦੇ ਹੋ, ਸਿੰਘ ਸਿੰਘ ਦੀ ਕੁਆਲਿਟੀ।
ਆ ਜਾਓ ਜੀ।
ਇਧਰ ਨੂੰ ਤੋਰ ਲੰਬੀ ਜੀ, ਵਧੀਆ ਕੱਦ ਕਾਠ, ਜਿਵੇਂ ਆਮ ਮੱਝਾਂ ਨਾਰਮਲ ਜੇ ਨਾ ਦਰਮਿਆਨੀ ਮੱਝ ਉਹੀ ਜਿਹੀ ਹੈਗੀ।
ਹਾਂਜੀ,
ਬਾਕੀ ਭਾਅ ਵੀ ਤੁਹਾਨੂੰ ਮੱਝਾਂ ਦੇ ਉਹੀ ਜਾਇਜ਼ ਹੀ ਹੋਣਗੇ। ਤੇ ਦੇਖ ਸਕਦੇ ਹੋ ਚਾਲ ਚੂਲ ਮੱਝ ਦੀ ਵਧੀਆ ਪੂਰੀ, ਪਿੱਠ ਪੁੱਠ ਦੀ ਬਣਤਰ। ਬਾਕੀ ਪੰਜਵਾਂ ਛੇਵਾਂ ਥਣ ਕੋਈ ਵੀ ਨਹੀਂ, ਚਾਰ ਹੀ ਜਿਹੜੇ ਥਣਾਂ ਦੀ ਤੁਹਾਨੂੰ ਬਣਤਰ ਮਿਲੂਗੀ। ਤੇ 2.5 ਕੁ ਮਹੀਨੇ ਦੀ ਸੂਈ ਵੀ ਹੈਗੀ ਤੇ 8 ਕੁ ਦਿਨ ਹੋ ਗਏ ਬਾਈ ਕਹਿੰਦਾ ਵੀ ਇਹਨੂੰ ਮਤਲਬ ਗੱਭਣ ਕਰਾਈ ਨੂੰ ਹਨਾ। ਬਾਕੀ ਗੱਭਣ ਦੇਖੋ ਗਾਵਾਂ ਤਾਂ ਥੋੜ੍ਹਾ ਕਰ ਜਾਂਦਾ, ਮੱਝਾਂ ਤੋਂ ਕੋਈ ਦਿੱਕਤ ਨਹੀਂ ਆਉਂਦੀ। ਠੀਕ ਆ ਬਾਈ, ਬੰਨ ਦਿਓ।
ਠੀਕ ਹੈ ਜੀ।
ਤੇ ਸੱਜਰ ਨੇ ਦੁੱਧ ਕਿੰਨਾ ਦਿੱਤਾ ਵੀ ਜਿਵੇਂ ਮੈਂ ਤਿਆਰ ਸੀ ਉਦੋਂ?
ਦੁੱਧ ਨੇ ਦਿੱਤਾ ਬਾਈ 11 ਕਿਲੋ।
ਠੀਕ ਆ, ਸਹੀ ਆ।
11 ਕਿਲੋ ਦੁੱਧ ਦਿੱਤਾ ਜੀ।
ਕੋਈ ਬਾਈ ਨੇ 15 14 ਨਹੀਂ ਕਿਹਾ ਵੀ ਕਹਿੰਦਾ ਸੱਜਰ ਦੇਖਣ ਦਾ, ਬਾਈ ਨੇ ਜਾਇਜ਼ ਜੀ ਗੱਲ ਕਹੀ ਵੀ 11 ਕਿਲੋ ਦਿੱਤਾ, ਹੁਣ 8 ਕਿਲੋ ਕੋ 2.5 ਮਹੀਨੇ ਸੂਈ ਨੂੰ ਹੋ ਗਏ। ਬਾਕੀ ਗੱਭਣ ਵੀ ਹੋ ਗਈ ਨਾ ਬਾਈ ਤੁਹਾਡੇ ਕਰਮ 'ਚ ਰਹਿ ਗਈ।
8 ਦਿਨ ਹੋ ਗਏ ਝੋਟਾ ਦਿੱਤੇ ਨੂੰ ਜੀ।
8 ਦਿਨ।
ਹਾਂਜੀ,
ਤੇ ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਜਾਇਜ਼ ਆਪਾਂ?
ਮੁੱਲ ਆਪਾਂ 65,000 ਰੁਪਇਆ ਮੁੱਲ ਕਰਦੇ ਜੀ, ਇਹਦੇ ਚੋਂ ਮਾਨਤਾਨ ਨਹੀਂ ਕਰਾਂਗੇ।
ਮੁੱਲ 65 ਚੋਂ ਮਾਣ ਤਾਨ ਕਰ ਦਿਆਂਗੇ।
ਹਾਂ, 65 ਚੋਂ ਮਾਨਤਾਨ ਕਰ ਦਿਆਂਗੇ।
ਠੀਕ ਹੈ, ਬਾਕੀ ਮੁੱਲ ਵੀ ਬਾਈ ਨੇ ਬਿਲਕੁਲ ਜਾਇਜ਼ ਜਿਹਾ ਕਰਿਆ। ਤੇ ਅੱਗੇ ਆ ਗਈ 2 ਨੰਬਰ, ਦੇਖੋ ਸਟਰਕਚਰ ਨੀਲੀ ਰਾਵੀ 'ਚ ਅੱਖਾਂ ਥੋੜ੍ਹਾ ਜ਼ਰੂਰ ਘੱਟ ਨਹੀਂ ਆ, ਬਾਕੀ ਸਾਰਾ ਢਾਂਚਾ ਨੀਲੀ ਰਾਵੀ 'ਚ ਹੀ ਆ ਗਿਆ ਨਾ।
ਨੀਲੀ ਰਾਵੀ ਝੋਟੀ ਹੈ ਜੀ।
ਦੇਖ ਸਕਦੇ ਹੋਗੇ। ਥੋੜੀ ਖੜੀ ਕਸੂਤੀ ਸਿੱਧੀ ਕਰੀ ਬਾਈ ਮਾੜੀ, ਐਂ ਲੱਗਦਾ ਜਿਵੇਂ ਹੋਰ ਨਹੀਂ ਖੜੀ ਹੁੰਦੀ ਨਾ, ਖੜਨੀ ਜੀ ਟੇਢੀ ਜਿਹੀ ਖੜੀ ਹੈਗੀ। ਤੇ ਬਾਕੀ ਥਣ ਤੁਹਾਨੂੰ ਦੇਖੋ ਜੀ, ਬਹੁਤ ਸੋਹਣੇ ਥਣ ਇਹਦੇ।
ਠੀਕ ਆ। ਇਹ ਕਿੰਨੇ ਟਾਈਮ ਦੀ ਸੂਈ ਵੀ ਆ?
ਇਹਦੇ ਬਾਈ ਜੀ 1.5 ਮਹੀਨੇ ਦੀ ਗੱਭਣ ਆ ਜੀ।
ਅੱਛਾ,
3.5 ਮਹੀਨੇ ਦੀ ਸੂਈ ਵੀ ਆ ਜੀ।
3.5 ਮਹੀਨੇ ਦੀ ਸੂਈ ਵੀ ਆ, 1.5 ਮਹੀਨੇ, 2 ਮਹੀਨੇ ਤੋਂ ਬਾਅਦ ਟੀਕਾ ਭਰਾ ਲਿਆ ਸੀ ਇਹਨੇ ਮਤਲਬ।
ਹਾਂਜੀ ਹਾਂਜੀ।
1.5 ਮਹੀਨਾ ਗੱਭਣ ਹੋ ਗਿਆ ਹੁਣ।
ਹਾਂ, 1.5 ਮਹੀਨੇ ਦੀ ਗੱਭਣ ਆ ਜੀ।
ਤੇ ਫਿਰ ਹਜੇ ਚੈੱਕ ਤਾਂ ਹਜੇ ਆਉਂਦੀ ਨੀ ਨਾ ਇਹ ਕਾਜੂਗੀ।
ਚੈੱਕ ਚਲਾ ਸਕਦਾ ਨਾ ਆਪਣੇ।
ਹਾਂ, ਵੈਸੇ ਚੰਗੀ ਜਿਹੜੇ ਡਾਕਟਰ ਪਾਰਕ ਉਹ 50 ਕੁ ਦਿਨਾਂ ਤੋਂ ਕਰ ਦਿੰਦੇ ਆ ਉਹ।
ਹਾਂ ਆਪਣਾ, ਹਾਂ ਹਾਂ, ਇਹ ਆਪਣਾ ਟੀਕਾ ਭਰਾ ਵਾ, ਉਹ ਝੋਟੀ ਚੋਂ ਸਾਨ ਤੋਂ ਲੱਗੀ ਵੀ ਆ।
ਇਹ ਟੀਕਾ ਭਰਾ ਵਾ।
ਇਹ ਤੇ ਦੂਜਾ ਜੀ, ਦੂਜੇ ਸੂਏ, ਤੀਜੇ ਸੂਈ ਆ ਜੀ ਹੁਣ।
ਦੂਜੇ ਸੂਏ ਹੁਣ ਸੂਈ ਵੀ ਹੈਗੀ, ਬੱਚਾ ਦਾ ਵੀ ਹੈ ਨਹੀਂਗਾ।
ਹਾਂ ਹੈ ਨਾ, ਇਹਦਾ ਵੀ ਹੈ ਨਹੀਂ।
ਤੇ ਇਹ ਕਾਸ ਤੇ ਮਿਲਦੀ ਆ?
ਇਹ ਵੀ ਥਾਪੀ ਤੇ ਮਿਲਦੀ ਆ ਜੀ।
ਮਤਲਬ ਚਾਟ ਪਾ ਕੇ ਥਾਪੀ ਪਾ ਕੇ ਮਿਲ ਜਾਂਦੀ ਆ।
ਹਾਂਜੀ ਹਾਂਜੀ, ਦੋਨੇ ਡੰਗ ਰੰਗ ਤੇ ਮਿਲਦੀ ਆ ਜੀ।
ਦੋਨੇ ਡੰਗ ਮਿਲਦੀ ਆ। ਠੀਕ ਆ, ਠੀਕ ਆ। ਪਿੱਠ ਪੂਰੀ ਬੰਤ ਦੇਖੋ ਜੀ, ਬਹੁਤ ਚੰਗੀ ਮੱਝ ਹੈਗੀ ਤੇ ਥਣਾ ਥੋਣੇ ਬੰਤ ਸੁਣੀ ਹੈਗੀ, ਰਾਜੀ ਆ। ਬਾਕੀ ਕੱਦ ਕਾਠ ਚੰਗਾ ਝੋਟੀ ਦਾ ਗਾ।
ਹਾਂਜੀ ਹਾਂਜੀ।
ਤੇ ਧਾਰ ਧੁਰ ਪੋਲੀ ਆ ਵਧੀਆ, ਹਲੀ ਜੁਲਤਾ ਨਹੀਂ ਕਰਦੀ ਮਾੜੀ ਮੋਟੀ।
ਮਾਂ ਹੀ ਰੂਮ ਵਰਗੀ, ਕੋਈ ਭੂਸਾ ਨਹੀਂ ਐ, ਮੈਂ ਵਧੀਆ ਪੂਰੀ ਝੋਟੀ।
ਠੀਕ। ਦੇਖੋ ਜੀ, ਬਾਈ ਕੋਲੇ ਮੱਝ ਨੀਲੀ ਰਾਵੀ ਚ ਕ੍ਰਾਸ ਪੈਂਦੀ ਹੈਗੀ, ਉਹਨੇ ਅੱਖਾਂ ਤੋਂ ਛੱਡ ਕੇ ਬਾਕੀ ਸਾਰਾ ਸਟਰਕਚਰ ਆ ਨੀਲੀ। ਠੀਕ ਆ ਬਾਈ, ਬੰਨ ਦੋ।
ਠੀਕ ਹੈ।
ਇੱਥੋਂ ਦੇਖੋ ਜੀ, ਥਾਣ ਹੁਣ ਚਾਰੇ ਚੱਲਦੀ ਸੱਟ ਨੇ।
ਹਾਂ ਜੀ, ਪੂਰੇ ਓਕੇ ਜੀ। ਧਾਰ ਧੂਰ ਥੱਲੇ ਨਹੀਂ ਬਾੜੀ ਹੈਗੀ, ਥੱਲੇ ਸਾਰੀਆਂ ਬਈਆਂ ਓਕੇ ਜੀ।
ਬਾਕੀ ਜਿਹੜਾ ਭਰਾ ਖਰੀਦੂ ਬਾਕੀ ਉਹ ਚੋਕੀ ਦੇਖੂਗਾ। ਦੁੱਧ ਕਿੰਨਾ ਹਲੇ?
ਦੁੱਧ ਇੱਥੇ 7 ਕਿਲੋ ਆ ਜੀ।
ਇਹ ਤੇ 7 ਕਿਲੋ ਹੈਗਾ।
ਹਾਂਜੀ
ਠੀਕ ਆ, ਉਹ ਥੱਲੇ 8 ਕਿਲੋ, ਇਹ ਥੱਲੇ 7 ਕਿਲੋ ਜੀ।
ਹਾਂਜੀ
ਇੱਥੋਂ ਤੁਹਾਨੂੰ ਥਣਾ ਦੀ ਬੰਤਰ ਸਹੀ ਦਿਖਾ ਦਿਆਂ ਜੀ, ਸੋਹਣੇ ਥਣਾ ਦੀ ਮਾਲਕ ਨਾ। ਬਾਕੀ ਇਹ 2:30 ਵਜੇ ਦਾ ਟਾਈਮ ਹੈਗਾ, ਲਗਭਗ 3 3.5 4 ਘੰਟੇ ਦੇ ਲਗਭਗ ਜਿਹੜਾ ਇਹ ਸਮਾਂ ਪਿਆ ਹੈਗਾ, ਦੇਖ ਸਕਦੇ ਹੋ ਜੀ।
ਹਾਂਜੀ।
ਇਹਦਾ ਬਾਈ ਫਿਰ ਮੁੱਲ ਕਿੰਨਾ ਕਰਾਂਗੇ ਆਪਾਂ?
ਇਹਦਾ ਮੁੱਲ ਵੀ 65,000 ਹੀ ਹੈ ਵੀਰੇ।
ਇਹਦਾ ਮੁੱਲ ਵੀ 65,000।
ਹਾਂਜੀ, 65 ਤੋਂ ਮਾਨਤਾਨ ਕਰ ਦਿਆਂਗੇ ਬਸ ਜੀ, ਬਾਹਲਾ ਕੁਛ ਨਹੀਂ ਹੋਣਾ ਜੀ।
ਠੀਕ ਆ, ਬਿਲਕੁਲ ਜਾਇਜ਼ ਹੈ। ਇਹ ਵੀ ਮਾਨਤਨ ਕਰ ਦਾਂਗੇ।
ਇਹ ਪਲੂਣ ਕੱਟੀ ਆ ਜੀ, ਦੋ ਦੰਦ ਕੱਟੀ ਆ ਜੀ।
ਇਹ ਕਿਵੇਂ ਮਤਲਬ ਐਡਾ ਕੱਦ ਕਿਹੜੇ ਹਿਸਾਬ ਨਾਲ ਇਹ ਐਡਾ ਕੱਦ ਕਿਵੇਂ ਦਾ?
ਹੈ ਇਹ ਬਹੁਤ ਚੰਗੀ ਝੋਟੀ ਦੀ ਦਾ ਜੀ, 18 19 ਕਿਲੋ।
ਮੱਝਾਂ ਕੱਟੀਆਂ ਲਾ ਦਿੰਦੇ ਕੋਲੇ।
ਹਾਂਜੀ, ਬਹੁਤ ਸ਼ੌਂਕ ਨਾਲ ਪਾਲੀ ਸੀਗੀ ਜੀ।
ਮੈਂ ਦੇਖਿਆ ਨਾ, ਦੇਖੋ ਤੁਹਾਨੂੰ
ਇਹ 7ਵੇਂ ਮਹੀਨੇ ਬੱਚਾ ਛੱਟ ਗਈ ਜੀ।
ਮੈਨੂੰ ਤਾਂ ਕੱਦ ਹੋਊ ਤਾਂ 5.5 ਫੁੱਟ ਨਾ ਆਰਾਮ ਨਾਲ, 6 ਫੁੱਟ ਕੱਦ ਹੋਊਗਾ।
ਹਾਂ ਨਾ, 6 ਫੁੱਟ ਆ ਜੀ, 6 ਫੁੱਟ ਕੱਦ ਆ ਜੀ।
ਦੰਦੋਂ ਦੋ ਦੰਦ ਹੈ।
ਦੋ ਦੰਦ ਆ ਜੀ, ਦੋ ਤੇ ਚੱਕੀ ਆ ਜੇ, ਖੀਰੀ ਚ ਵਧੀਆ।
ਠੀਕ ਠੀਕ ਹੈ, ਠੀਕ ਹੈ। ਜੈਡ ਬਲੈਕ, ਸ਼ਾਹ ਕਾਲੀ ਤੇ ਕੱਦ ਕਹਾਂ ਤੋਰ ਦੋ ਜੀ, ਦੇਖ ਸਕਦੇ ਹੋਗੇ।
ਹਾਂਜੀ, ਤੋਰੀ
ਤੇ ਗੱਬਣ ਗੁੱਬਣ ਟੀਕਾ ਕੋ ਭਰਿਆ ਹੋਣਾ ਤੇ ਕੋਈ ਨਹੀਂ ਬਈ?
ਠੀਕ ਆ ਗੱਲ ਭਰਾ ਜੀ।
ਕੱਲ ਭਰਾਇਆ ਹੈਗਾ। ਅੱਜ ਆਪਾਂ 21 ਤਰੀਕ ਨੂੰ।
ਹਾਂਜੀ, ਤੇ ਗੱਲ ਭਰਾ ਤਾਂ 7 ਮਹੀਨੇ ਦੀ ਪਹਿਲਾਂ ਫਲ ਛੱਟ ਗਈ, ਨਹੀਂ ਆਪਾਂ ਵੇਚਦੇ ਵੀ ਨਹੀਂ ਸੀ।
ਕਿਵੇਂ ਜੀ?
7 ਮਹੀਨੇ ਦੀ ਝੋਟੀ ਫਲ ਛੱਟ ਗਈ ਸੀ ਪਹਿਲਾਂ।
ਅੱਛਾ, ਪਹਿਲਾਂ ਪਲੂਣੇ 7 ਮਹੀਨੇ ਹੀ ਬੱਚਾ ਛੱਟ ਗਈ ਸੀ, ਦੋਤੇ ਨਹੀਂ ਲਾਈ ਫਿਰ ਇਹ।
ਹਾਂਜੀ, ਤਾਂ ਹੀ ਆਪਾਂ ਵੇਚਦੇ, ਹੁਣ ਨਹੀਂ ਵੇਚਦੇ। ਪਹਿਲਾਂ ਤਾਂ ਲੱਖ ਰੁਪਇਆ ਦਿੰਦੇ ਸੀ ਮੈਨੂੰ 3 ਮਹੀਨੇ ਦੀ ਗੱਭਣ ਦਾ।
ਠੀਕ ਹੈ, ਲਓ ਦੇਖੋ ਜੀ, ਬਹੁਤ ਡਬਲ ਮਤਲਬ ਕੱਦ ਕਾਠ ਦੀ। ਆਮ ਤੌਰ ਤੇ ਜਿੱਡੇ ਮੇਲਿਆਂ ਦੇ ਵਿੱਚ ਵੱਡੇ ਝੋਟੇ ਹੁੰਦੇ ਆ ਨਾ ਮੇਲਿਆਂ ਦੇ ਵਿੱਚ, ਓਡਾ ਕੱਦ ਕਾਠ ਆ। ਮੈਂ ਤੁਹਾਨੂੰ ਬੇਨਤੀ ਹੀ ਕਰੂੰਗਾ ਵੀ ਇਹਨੂੰ ਆਨਲਾਈਨ ਖਰੀਦਣ ਦੀ ਬਜਾਏ ਤੁਸੀਂ ਕਿਰਪਾ ਕਰਕੇ 200-400 ਤੇਲ ਮਚਾ ਕੇ ਨਾ ਇੱਥੇ ਬਾਈ ਕੋਲ ਚੱਲ ਕੇ ਆਇਓ ਪਹਿਲਾਂ, ਤੁਸੀਂ ਝੋਟੀ ਆ ਕੇ ਦੇਖੋ।
ਝੋਟੀ ਦੇ ਦਰਸ਼ਨ ਪਾ ਕੇ 6 ਫੁੱਟ ਕੱਦ ਆ।
ਹਾਂ, ਕਿਉਂਕਿ ਵੀਡੀਓ ਦੇ ਵਿੱਚ ਬਹੁਤ ਛੋਟੀ ਤੁਹਾਨੂੰ ਨਜ਼ਰ ਆਉਂਦੀ ਆ, ਮੈਨੂੰ ਸਾਹਮਣੇ ਖੜ ਕੇ ਨਜ਼ਰ ਆ ਰਹੀ ਹੈ ਵੀ ਜਿਹੜੀ ਬਹੁਤ ਕੱਦ ਕਾਠ ਚੰਗਾ ਝੋਟੀ ਦਾ। ਤੇ ਬਾਕੀ ਲੱਤਾਂ ਤੋਂ ਦੇਖ ਸਕਦੇ ਹੋ, 7ਵੀਂ ਦਾ ਬਾਈ ਕਹਿੰਦੇ ਬੱਚਾ ਹਿੱਟ ਗਈ ਸੀਗੀ ਤੇ ਬਾਕੀ ਇਹ ਦੁੱਧ ਤਾਂ ਇਹਨਾਂ ਨੇ ਲਾਈ ਨਹੀਂ ਗੀ। ਚਲੋ ਕਈ ਪਸ਼ੂ ਲੱਗ ਜਾਂਦੇ, ਕਈ ਨਹੀਂ ਲੱਗਦੇਗੇ। ਤੇ
ਹਾਂਜੀ,
ਹੁਣ ਇਹਨੂੰ 21 ਤਰੀਕ ਨੂੰ ਵੀਡੀਓ ਬਣਾ ਰਹੇ ਹੈਗੇ, 20 ਨੂੰ ਬਾਈ ਕਹਿੰਦਾ ਟੀਕਾ ਭਰਾਤਾ। ਦੇਖ ਸਕਦੇ ਹੋਗੇ ਜੈਡ ਬਲੈਕ, ਕੱਦ ਕਾਠ ਪੂਰਾ ਫੁੱਲ ਹੈ। ਇੱਥੋਂ ਪਿੱਠ ਪੂਰਾ ਦੇਖੋ ਜੀ, ਪੂਰਾ ਮੋਬਾਈਲ ਚੱਕ ਕੇ ਦਿਖਾਉਣੀ ਪਊ ਤੁਹਾਨੂੰ, ਸੋਹਣੀ ਝੋਟੀ ਹੈ ਪੂਰੀ।
ਠੀਕ ਹੈ ਜੀ।
ਘਰ ਦੀ ਪਾਲੀ ਕੱਟੀ ਹੈ ਜੀ।
ਟੀਕਾ ਭਰਾਇਆ ਕਿ ਝੋਟੇ ਤੇ ਗੱਭਣ ਕਰਾਈ ਆ?
ਹੈ, ਟੀਕਾ ਭਰਾ ਜੀ।
ਟੀਕਾ ਭਰਾਇਆ।
ਹਾਂ ਜੀ, ਖਲੀ ਦਾ ਭਰਾ।
ਠੀਕ ਹੈ।
ਕਿਹੜਾ ਵੱਜਦਾ ਹੋਈ।
ਬਾਈ ਕਹਿੰਦਾ ਖਲੀ, ਬਾਕੀ ਸਿੰਗਾਂ ਦੀ ਬਣਤਰ ਦੇਖੋ ਜੀ, ਬਣ ਦੋ ਜੀ।
ਹਾਂ ਜੀ।
ਇਹ ਆਪ ਨਹੀਂ ਪਤਾ ਕਿਹੜੇ ਦੀ ਹੈ ਨਾ ਇਹ?
ਹੈ।
ਆਪ ਤਾਂ ਨਹੀਂ ਪਤਾ ਕਿਹੜੇ ਸਾਹ ਦੀ ਆ?
ਆਪ ਬਲਰਾਜ ਦੀ ਹੈ ਜੀ।
ਬਲਰਾਜ ਦੀ?
ਹਾਂਜੀ।
ਆ ਬਾਈ ਕਹਿੰਦਾ ਬਲਰਾਜ ਦੀ ਆ ਤੇ ਖਲੀ ਤੋਂ ਅੱਗੇ ਜਿਹੜਾ ਟੀਕਾ ਲਵਾਇਆ ਹੈਗਾ ਡਾਕਟਰ ਪਿੰਡ ਦਾ ਹੀ ਹੋਊ ਨਾ?
ਹਾਂ, ਪਿੰਡ ਦਾ ਬੰਦ।
ਠੀਕ ਹੈ, ਤੇ ਜੋਧਪੁਰ ਪਿੰਡ ਆ ਜੀ ਤੇ ਤਹਿਸੀਲ ਤੈਨੂੰ ਜ਼ਿਲ੍ਹਾ ਬਰਨਾਲਾ ਪੈਂਦੇ ਨੇ। ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਜੀ ਆਪਾਂ?
ਹੈ।
ਇਹਦਾ ਮੁੱਲ?
ਇਹਦਾ ਪਹਿਲਾਂ ਤਾਂ ਬਾਈ 3 ਮਹੀਨੇ ਦੀ ਗੱਭਣ ਦਾ ਲੱਖ ਰੁਪਏ ਦਿੰਦੇ ਸੀ।
ਅੱਛਾ, 3 ਮਹੀਨੇ ਗੱਭਣ ਦਾ।
ਤੇ ਹਾਂ, ਹੁਣ ਅੱਕੇ ਖੜੇ ਜੀ, 75,000 ਦੀ ਦੇ ਦਾਂਗੇ। ਹਾਂ ਨਾ ਹੀ ਆਈ।
ਹੁਣ 75 ਹਾਂ ਜੀ। ਦੇਖੋ ਜੀ, ਕੱਦ ਕਾਠ ਬਹੁਤ ਆ, ਮਤਲਬ ਮੇਲੇ ਵਾਲੀ ਬਿਊਟੀ ਜੀ, ਮੰਨ ਲਾ ਰੱਬ ਕਰੇ ਵੀ ਗੱਭਣ ਹੋ ਗਈ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਚੰਗੀ ਜਿਹੜੇ ਝੋਟੀ ਨੇ ਤਿਆਰ ਹੋ ਜਾਣਾਗਾ।
ਹਾਂਜੀ।
ਤੇ ਦੇਖ ਸਕਦੇ ਹੋ ਜੀ, ਲਓ ਦੇਖ ਸਕਦੇ ਹੋ ਜੀ, ਪੂਰਾ ਫੁੱਲ ਕੱਦ ਕਾਠ ਆ ਨਾ ਬਾਈ।
ਹਾਂ ਜੀ, ਬਹੁਤ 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 ਜੀ।
ਬਾਕੀ ਪਿੱਠ ਪੁੱਠ ਦੀ ਬਣਤਰ ਬਹੁਤ ਚੰਗੀ ਝੋਟੀ ਦੀ।
ਅੱਡੀਆਂ ਚੱਕ ਕੇ ਲਵਾਉਣੀ ਪੈਂਦੀ ਤਾਂ ਐ ਨਹੀਂ ਹੈ ਵੀ ਮਾਂ ਦਾ ਉਨਮਾ।
ਜਮਾ ਜਮਾ। ਬਾਕੀ ਤੁਹਾਨੂੰ ਥਣ ਦਿਖਾ ਦੇਣਾ ਫਿਰ। ਹਾਂ, ਥਣ ਦੇਖੋ ਜੀ, ਚਾਰ ਥਣ ਹੈਗੇ।
ਦੇਖੋ। ਚਾਰੇ ਥਣਾਂ ਜੀ ਵਧੀਆ।
ਹਾਂ, ਥੋੜਾ ਬੱਚੇ ਸਿੱਟੇ ਕਰਕੇ ਵਿਚਾਰੀ ਨੇ ਜਿਹੜੇ ਥੋੜੀ ਜਿਹੀ ਮਤਲਬ ਖਰਾਬ ਹੋ ਗਈ, ਨਹੀਂ ਝੋਟੀਆਂ ਬਾਨਾ ਬਹੁਤ ਸ਼ੌਕੀਨ ਸੀਗਾ।
ਥਣਾਂ ਦੀ ਦਵਾਈ ਦਵਾਈ। ਹਾਂ ਜੀ।
ਠੀਕ ਹੈ ਜੀ, ਤਿੰਨ ਪਸ਼ੂ ਆ, ਸੋ ਤਿੰਨਾਂ ਪਸ਼ੂ ਜਿਹੜਾ ਵੀ ਤੁਹਾਨੂੰ ਜਾਂ ਪਹਿਲੀ ਮੱਝ ਦਾ 65,000 ਮੁੱਲ, 8 ਕਿਲੋ ਦੁੱਧ ਹੈਗਾ ਤੇ ਇਹ 7 ਕਿਲੋ ਦੁੱਧ ਦਾ, 1.5 ਮਹੀਨੇ ਦੀ ਗੱਭਣ ਹੈ ਤੇ ਇਹਦਾ ਮੁੱਲ 65,000 ਹੈ, ਇਹਦਾ ਮੁੱਲ 75,000 ਆ।
ਹਾਂ ਨਹੀਂ ਆ ਜੀ।
ਤੇ ਹਾਂ, ਇਹ ਹਾਂ ਨਾ ਕਿ ਬਾਈ ਕਹਿੰਦਾ ਇਹਨਾਂ ਚ ਥੋੜਾ ਮਾਣ ਤਾਨ ਹੋ ਜਾਊਗਾ। ਸੋ ਤਿੰਨ ਵਜੇ ਜਿਹੜਾ ਤੁਹਾਨੂੰ ਪਸ਼ੂ ਪਸੰਦ ਆਉਂਦਾਗਾ, ਬਾਈ ਕੋਲੇ ਪਿੰਡ ਜੋਧਪੁਰ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋਗੇ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।